ਅੱਜ ਦੀ ਤਾਜ਼ਾ ਬ੍ਰੇਕਿੰਗ ਨਿਊਜ਼। ਗੁਰਦਾਸਪੁਰ ਜ਼ਿਲ੍ਹਾ, ਤਹਿਸੀਲ ਬਟਾਲਾ, ਸ਼੍ਰੀ ਹਰਗੋਬਿੰਦਪੁਰ ਵਿੱਚ ਲਾਗੇ ਚੀਮਾ ਖੁੱਡੀ ਪਿੰਡ ਦੇ ਵਿੱਚ ਜੋ ਪ੍ਰਸ਼ਾਸਨ ਭਾਰੀ ਗਿਣਤੀ ਵਿੱਚ ਜੋ ਰੋਡ ਨਿਕਲ ਰਿਹਾ ਹੈ, ਬਹੁਤ ਵੱਡਾ ਜੰਮੂ ਕਟਰਾ ਹਾਈਵੇ, ਜੋ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਆਉਂਦੀਆਂ ਉਹਨਾਂ ਦੇ ਉੱਤੇ ਵੱਡੇ ਪੱਧਰ 'ਤੇ ਪ੍ਰਸ਼ਾਸਨ ਕਬਜ਼ਾ ਕਰਨ ਆਇਆ। ਲੇਕਿਨ ਕਿਸਾਨਾਂ ਮਜ਼ਦੂਰਾਂ ਨੇ ਇਕੱਠਿਆਂ ਹੋ ਕੇ ਉੱਥੇ ਪ੍ਰਸ਼ਾਸਨ ਨੂੰ ਕਿਹਾ ਕਿ ਜਿੰਨਾ ਤੱਕ ਸਾਡੀਆਂ ਜ਼ਮੀਨਾਂ ਦਾ ਮੁੱਲ ਨਹੀਂ ਦੇ ਦਿੱਤਾ ਜਾਂਦਾ, ਪੈਸੇ ਨਹੀਂ ਦੇ ਦਿੱਤੇ ਜਾਂਦੇ, ਉਹਨਾਂ ਤੱਕ ਆਪਾਂ ਜ਼ਮੀਨਾਂ ਦਾ ਜੋ ਹਾਈਵੇ ਨੂੰ ਨਹੀਂ ਦੇਵਾਂਗੇ। ਜਦੋਂ ਸਾਡੇ ਪੈਸੇ ਪੈ ਜਾਣਗੇ, ਅਸੀਂ ਉਸੇ ਵੇਲੇ ਬੀਜੀਆਂ ਫਸਲਾਂ ਛੱਡ ਕੇ ਸਾਈਡ 'ਤੇ ਹੋ ਜਾਂਗੇ। ਫਿਰ ਸਾਨੂੰ ਵੀ ਕੋਈ ਵੀ ਐਸਾ ਇਤਰਾਜ਼ ਨਹੀਂ ਕਿ ਅਸੀਂ ਕੋਈ ਕਿਸੇ ਕੰਮ ਨੂੰ ਵਿਘਨ ਪਾਈਏ, ਪਰ ਸਾਡੇ ਪੈਸੇ ਸਾਨੂੰ ਪੈ ਜਾਣੇ ਚਾਹੀਦੇ ਆ ਅਤੇ ਅਸੀਂ ਬਿਲਕੁਲ ਪਿੱਛੇ ਹੋ ਜਾਵਾਂਗੇ। ਇਹ ਕਿਸਾਨਾਂ ਮਜ਼ਦੂਰਾਂ ਦਾ ਕਹਿਣਾ ਸੀ। ਭਾਲੀ ਭਾਰੀ ਬਲ ਪ੍ਰਸ਼ਾਸਨ ਜੋ ਉੱਥੇ ਪਹੁੰਚਿਆ ਸੀ। ਬਾਕੀ ਜੋ ਗੱਲਬਾਤ ਆ ਉਹ ਤੁਸੀਂ ਆਪ ਦੇਖ ਰਹੇ ਹੋ।
ਕਰਦੀ ਪਈ ਆ ਤੇ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਤੇ ਛੋਟਾ ਮਜ਼ਦੂਰ ਕਿਸਾਨ ਜਿਹਦੇ ਕੋਲ ਬਿਲਕੁਲ ਥੋੜਾ ਰਕਬਾ ਹੈ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਬਿਨਾਂ ਮੁਆਵਜ਼ਾ ਕਬਜ਼ਾ ਕਰਕੇ ਉਹਨਾਂ ਦੇ ਭਵਿੱਖ 'ਚ ਆਉਣ ਵਾਲੇ ਬੱਚੇ ਤੇ ਜਿਹੜੀ ਉਹਨਾਂ ਨੇ ਆਪਣੇ ਭਵਿੱਖ ਦੀ ਗਤੀ ਫੜਨੀ ਸੀ, ਉਹਨੂੰ ਸ਼ਰੇਆਮ ਗਲ ਘੁੱਟ ਕੇ ਮੌਤ ਦਿੱਤੀ ਜਾ ਰਹੀ ਆ।
ਪ੍ਰਸ਼ਾਸਨ ਨੇ ਜਿਹੜੀ ਆ ਜਵਾਰ ਦੀ ਪੱਕੀ ਫਲ ਫਸਲ ਆ ਜਿਹੜੀ, ਉਹ ਕਿਸਾਨ ਦੀ ਖਰਾਬ ਕਰ ਦਿੱਤੀ। ਬਿਲਕੁਲ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਆ, ਉਹ ਬਾਰਾਂ ਤੇਰਾਂ ਕਿੱਲੇ ਦੇ ਕਰੀਬ ਆ, ਉਹਨੂੰ ਬਿਲਕੁਲ ਤਹਿਸ ਨਹਿਸ ਕਰ ਦਿੱਤਾ।
ਅਸੀਂ ਬਿਲਕੁਲ ਕੌਡੀਆਂ ਦੇ ਭਾਅ ਆਪਣੀ ਭੋਏਂ ਜਿਹੜੀ ਆ ਉਹ ਗੋਡੇ ਮੂਧੇ ਮਾਰ ਕੇ ਪ੍ਰਸ਼ਾਸਨ ਦੇ ਹਵਾਲੇ ਨਹੀਂ ਕਰਾਂਗੇ।
ਸੋ ਇਸ ਕਰਕੇ ਇਹ ਘਰਾਣਿਆਂ ਦੀਆਂ ਹੁੰਦੀਆਂ। ਸੋ ਇਸ ਕਰਕੇ ਸਾਨੂੰ ਸਰਕਾਰਾਂ ਤੇ ਕੋਈ ਬਹੁਤੀ ਆਸ ਨਹੀਂ ਰੱਖਣੀ ਚਾਹੀਦੀ। ਸਾਨੂੰ ਸਰਕਾਰਾਂ ਤੇ ਕੋਈ ਬਹੁਤੇ ਵੱਡੇ ਜਿਹੜੇ ਆ ਉਹ ਆਸਾਂ ਨਹੀਂ ਰੱਖਣੀਆਂ ਚਾਹੀਦੀਆਂ, ਕਿਉਂਕਿ ਪਿੱਛੇ ਤੋਂ ਲੈ ਕੇ ਅੱਜ ਤੱਕ ਵੇਖ ਲਓ, ਸਾਡੀਆਂ ਫਸਲਾਂ ਜਿਹੜੀਆਂ ਰੋਲੀਆਂ ਜਾਂਦੀਆਂ। ਤੇ ਅੱਜ ਤੱਕ ਏਦਾਂ ਕਦੀ ਨਹੀਂ ਹੋਇਆ ਕਿ ਕਿ ਸਾਡੇ ਚੁਣੇ ਐਮਐਲਏ ਨੇ ਜਾਂ ਸਾਡੇ ਚੁਣੇ ਕਿਸੇ ਐਮਪੀ ਨੇ ਕਿਤੇ ਜਾ ਕੇ ਕਿਸਾਨਾਂ ਲਈ ਜਾਂ ਮਜ਼ਦੂਰਾਂ ਲਈ ਹਾਂ ਦਾ ਨਾਰਾ ਮਾਰਿਆ ਹੋਵੇ। ਕਦੀ ਏਦਾਂ ਨਹੀਂ ਹੋਇਆ ਕਿ ਸੱਤਾ ਦੇ ਵਿੱਚ ਰਹਿ ਕੇ, ਸੱਤਾ ਤੋਂ ਬਾਹਰ ਜਾ ਕੇ ਤਾਂ ਸਾਡੇ ਵਿੱਚ ਜ਼ਰੂਰ ਆਉਣਗੇ, ਫੇਰ ਸਾਡੇ ਨਾਲ ਹਮਦਰਦੀ ਵੀ ਕਰਨਗੇ, ਪਰ ਜਦੋਂ ਸੱਤਾ 'ਚ ਚੱਲ ਜਾਂਦੇ ਪਤਾ ਨਹੀਂ ਇਹਨਾਂ ਨੂੰ ਕੀ ਬਿੱਲੀ ਛਿੱਕ ਜਾਂਦੀ ਆ, ਫੇਰ ਇਹ ਨਾ ਤੇ ਕਿਸਾਨਾਂ ਦੀ ਗੱਲ ਕਰਦੇ, ਨਾ ਮਜ਼ਦੂਰਾਂ ਦੀ ਗੱਲ ਕਰਦੇ ਆ, ਨਾ ਕਿਸਾਨੀ ਦੀ ਗੱਲ ਕਰਦੇ ਆ, ਨਾ ਜਵਾਨੀ ਦੀ ਗੱਲ ਕਰਦੇ ਆ। ਕਿਉਂਕਿ ਜਦੋਂ ਸਰਕਾਰ 'ਚ ਆਉਣਾ ਹੁੰਦਾ, ਜਾਂ ਜਿਹੜੀ ਅੱਜ ਸਰਕਾਰ ਆਈ ਆ, ਇਹ ਸਾਡੇ ਨਾਲ ਵਾਅਦੇ ਕਿਹੜੇ ਕਰਕੇ ਆਈ ਸੀ? ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਹਰ ਮਹੀਨੇ ਦਵਾਂਗੇ। ਸਾਡੇ ਨਾਲ ਜਿਹੜੀ ਵਾਅਦਾ ਕੀਤਾ ਇਹਨਾਂ ਨੇ, ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਦਿਆਂਗੇ। ਵਾਅਦਾ ਕਰਨ ਲੱਗਿਆ ਸਾਨੂੰ ਇਹ ਗੱਲ ਕਹੀ ਗਈ, ਸਾਡਿਆਂ ਬਜ਼ੁਰਗਾਂ ਨੂੰ ਪੱਚੀ ਸੌ ਰੁਪਈਆ।
ਅੱਜ ਜ਼ਿਲ੍ਹਾ ਗੁਰਦਾਸਪੁਰ ਹਲਕਾ ਸ਼੍ਰੀ ਹਰਗੋਬਿੰਦਪੁਰ ਵਿਖੇ ਜੋ ਚੀਮਾ ਖੁੱਡੀ ਨਗਰ ਹੈ, ਉੱਥੇ ਫਿਰ ਪ੍ਰਸ਼ਾਸਨ ਜੋ ਕਬਜ਼ਾ ਲੈਣ ਆਇਆ ਹੈ, ਉਹਦੇ ਤੁਸੀਂ ਦ੍ਰਿਸ਼ ਵੇਖ ਰਹੇ ਹੋ ਕਿ ਭਾਰੀ ਗਿਣਤੀ ਵਿੱਚ ਪ੍ਰਸ਼ਾਸਨ, ਕਿਸਾਨਾਂ ਮਜ਼ਦੂਰਾਂ ਦਾ ਕਹਿਣਾ ਆ ਕਿ ਸਾਨੂੰ ਬਿਨਾਂ ਹੀ ਪੈਸੇ ਦਿੱਤਿਆਂ ਜੋ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰ ਰਹੇ ਨੇ। ਭਾਰੀ ਗਿਣਤੀ ਵਿੱਚ ਪ੍ਰਸ਼ਾਸਨ ਜੋ ਕਬਜ਼ਾ ਕਰਨ ਆਇਆ, ਐਂਬੂਲੈਂਸਾਂ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਐਂਬੂਲੈਂਸਾਂ ਵੀ ਪਹੁੰਚੀਆਂ ਨੇ। ਤੇ ਭਾਰੀ ਇਕੱਠ ਕਰਕੇ ਪ੍ਰਸ਼ਾਸਨ ਜੋ ਇੱਥੇ ਆਇਆ ਹੈ ਜੀ, ਜੋ ਕਿ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਵੱਡੀ ਗਿਣਤੀ ਵਿੱਚ ਕੋਈ ਅਟੈਕ ਕਰਨ ਦੀ ਯੋਜਨਾ ਬਣ ਰਹੀ ਆ। ਉਹ ਕਹਿੰਦੇ ਨੇ ਕਿ ਸਾਨੂੰ ਪੈਸੇ ਦੇ ਦੇਣ, ਕਿਸਾਨ ਕਹਿੰਦੇ ਨੇ ਸਾਨੂੰ ਪੈਸੇ ਦੇ ਦੇਣ ਤੇ ਅਸੀਂ ਜੋ ਕਿ ਜ਼ਮੀਨਾਂ ਨੂੰ ਛੱਡ ਕੇ ਚਲੇ ਜਾਵਾਂਗੇ। ਭਾਰੀ ਗਿਣਤੀ ਵਿੱਚ ਪ੍ਰਸ਼ਾਸਨ ਦੇਖ ਰਹੇ ਹੋ ਤੁਸੀਂ, ਵੱਡੀ ਗਿਣਤੀ ਵਿੱਚ ਪ੍ਰਸ਼ਾਸਨ ਮੌਜੂਦ ਹੋਇਆ ਚੀਮਾ ਖੁੱਡੀ ਹਲਕਾ ਸ਼੍ਰੀ ਹਰਗੋਬਿੰਦਪੁਰ। ਵੱਡਾ ਕੋਈ ਐਕਸ਼ਨ ਉਲੀਕਣ ਦੀ ਯੋਜਨਾ ਬਣ ਰਹੀ ਹੈ ਪ੍ਰਸ਼ਾਸਨ ਵੱਲੋਂ। ਇੱਧਰ ਕਿਸਾਨ ਸਾਹਮਣੇ ਦੇਖ ਰਹੇ ਹੋ ਤੁਸੀਂ ਜੋ ਜ਼ਮੀਨ ਵਿੱਚ ਬੈਠੇ ਹੋਏ ਨੇ ਦਰੀਆਂ ਤੇ, ਉਹ ਕਹਿੰਦੇ ਪਏ ਨੇ ਕਿ ਜਿੰਨਾ ਤੱਕ ਸਾਡੀਆਂ ਜ਼ਮੀਨਾਂ ਦਾ ਵਾਜਿਬ ਰੇਟ ਸਾਨੂੰ ਨਹੀਂ ਦਿੱਤਾ ਜਾਂਦਾ, ਓਨਾ ਤੱਕ ਅਸੀਂ ਇਸ ਰੋਡ ਦੇ ਉੱਤੇ ਕੋਈ ਵੀ ਆਪਾਂ ਰੋਡ ਇਹ ਬਣਨ ਨਹੀਂ ਦੇਵਾਂਗੇ। ਤੇ ਜੋ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹਨਾਂ ਨੂੰ ਪੈਸੇ ਦੇ ਦੇਣੇ ਚਾਹੀਦੇ ਆ ਤੇ ਇਹਨਾਂ ਨੂੰ ਇਹ ਆਪਣੇ ਆਪ ਹੀ ਪਿੱਛੇ ਹੋ ਜਾਣਗੇ। ਉਹ ਕਹਿੰਦੇ ਸਾਨੂੰ ਰੋਡ ਵੱਲੋਂ ਕੋਈ ਵੀ ਗੱਲ ਨਹੀਂ, ਅਸੀਂ ਰੋਡ ਬਣਨ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਾਨੂੰ ਵਾਜਿਬ ਰੇਟ ਸਾਡਾ ਜੋ ਦਿੱਤਾ ਜਾਵੇ ਤੇ ਅਸੀਂ ਇਹ ਥਾਂ ਛੱਡ ਕੇ ਪਿੱਛੇ ਹੋ ਜਾਵਾਂਗੇ, ਆਪਣੀਆਂ ਜ਼ਮੀਨਾਂ ਛੱਡ ਕੇ ਪਿੱਛੇ ਹੋ ਜਾਵਾਂਗੇ। ਭਾਰੀ ਗਿਣਤੀ ਵਿੱਚ ਫੋਰਸ, ਭਾਰੀ ਗਿਣਤੀ ਵਿੱਚ ਜੋ ਫੋਰਸ ਪਹੁੰਚੀ ਹੈ ਇੱਥੇ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ। ਕੋਈ ਨਾ ਕੋਈ ਇਲੈਕਸ਼ਨ ਐਕਸ਼ਨ, ਕੋਈ ਨਾ ਕੋਈ ਐਕਸ਼ਨ ਵੱਡਾ ਇੱਥੇ ਲਿਖਿਆ ਜਾਊਗਾ। ਤੁਹਾਡੇ ਨਾਲ ਲਾਈਵ ਤਸਵੀਰਾਂ ਤੇ ਬਣਾ ਬਣੇ ਰਵਾਂਗੇ ਤੁਹਾਡੇ ਨਾਲ ਲਗਾਤਾਰ ਲਾਈਵ, ਆਪਾਂ ਤਸਵੀਰਾਂ ਲਾਈਵ ਦਿਖਾਵਾਂਗੇ ਤੁਹਾਨੂੰ ਚੀਮਾ ਖੁੱਡੀ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ।
ਭਾਰੀ ਗਿਣਤੀ ਵਿੱਚ ਐਂਬੂਲੈਂਸਾਂ, ਭਾਰੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਜੋ ਇੱਥੇ ਆਇਆ ਹੈ ਜੀ। ਵੱਡੀ ਗਿਣਤੀ ਦੇ ਵਿੱਚ ਕੋਈ ਵੱਡਾ ਇਲੈਕਸ਼ਨ, ਵੱਡਾ ਐਕਸ਼ਨ ਕੋਈ ਉਲੀਕਣ ਦੀ ਕੋਸ਼ਿਸ਼ ਸ਼ਾਇਦ ਕੀਤੀ ਜਾਵੇ। ਫਿਰ ਤੁਹਾਡੇ ਨਾਲ ਆਪਾਂ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਹੱਕ 'ਚ ਜਾਣੀ ਆ। ਆ ਇੱਥੇ ਇੱਕ ਚਪੇੜ ਮਾਰੀ ਸੀ ਨਾ ਬੀਬੀ ਨੂੰ ਤੇ ਐ ਲੈ ਕੇ ਬਹਿ ਗਈ ਉਹਨਾਂ ਨੂੰ ਇੱਕ ਚਪੇੜ।
ਪੁਲਿਸ ਪ੍ਰਸ਼ਾਸਨ ਕਿਸਾਨਾਂ ਵੱਲੋਂ ਵਾਧਾ ਹੋਇਆ।
ਇਸ ਕਰਕੇ ਰਜਪਾਲ ਸਿੰਘ ਜੀ, ਬਹਿ ਜਾਓ।
ਹੁਣ ਕੀ ਗੱਲਬਾਤ ਹੁੰਦੀ ਹੈ ਕਿਸਾਨਾਂ ਦੇ ਨਾਲ, ਕੀ ਕੋਈ ਰਜਾਮੰਦੀ ਹੁੰਦੀ ਹੈ।
ਬਾਬਾ ਜੀ, ਬਹਿ ਜਾਓ, ਵਿੱਚ ਵਿੱਚ ਨਾ ਗੱਲਾਂ ਕਰੋ, ਇੱਧਰ ਆ ਜਾਓ, ਤੁਹਾਨੂੰ ਟਾਈਮ ਦਈਏ।
ਉਹ ਆ ਰਿਹਾ ਹੈ ਪ੍ਰਸ਼ਾਸਨ, ਹੁਣ ਉਹਨਾਂ ਨਾਲ ਬਹਿ ਕੇ ਕੋਈ ਗੱਲਬਾਤ ਹੁੰਦੀ ਹੈ ਜਾਂ ਕੋਈ ਹੋਰ ਐਕਸ਼ਨ ਉਲੀਕਿਆ ਜਾਂਦਾ ਹੈ, ਇਹ ਤਾਂ ਹੁਣ ਇੱਥੇ ਗੱਲਬਾਤ ਤੇ ਹੀ ਪਤਾ ਲੱਗੂਗਾ ਵੀ ਇਹ ਕੀ ਗੱਲਬਾਤ ਹੁੰਦੀ ਆ।
ਆ ਜਿਹੜੇ ਬੁਲਾਰੇ ਨੇ ਟਾਈਮ ਲੈਣਾ, ਬਹੁਤ ਵਾਰ ਵਿਰੋਧਤਾ ਕਰਦੇ ਆ ਵੀ ਸੂਬੇਦਾਰ ਸਾਹਿਬ ਟਾਈਮ ਨਹੀਂ ਦਿੰਦਾ। ਖੁੱਲਾ ਮੈਦਾਨ ਆ, ਜਿੰਨਾ ਚਿਰ ਉਹਨੂੰ ਕੋਲ ਬਾਲਿਆ ਉਹਨਾਂ ਚਿਰ ਗੱਲ ਕਰੂਗਾ ਉਹ। ਆਓ ਇੱਥੇ ਅੱਜ ਆ,
ਲਗਾਤਾਰ ਤੁਹਾਡੇ ਨਾਲ ਲਾਈਵ ਬਣੇ ਹਾਂ,
ਬਾਕੀ ਉਧਰ ਆ ਜਾਓ, ਸਾਹਮਣੇ ਆ ਜਾਓ। ਹਾਂਜੀ, ਆਰਾਮ ਨਾਲ ਬੈਠੋ, ਕੋਈ ਗੱਲ ਨਹੀਂ।
ਤਸਵੀਰਾਂ ਸਾਂਝੀਆਂ ਤੁਹਾਨੂੰ ਦਿਖਾਉਂਦੇ ਰਵਾਂਗੇ।
ਇਹ ਬੜਾ ਕੁਝ ਹੋਣਾ ਹੈ, ਇਹ ਸਪੀਕਰ ਵੀ ਖੋਇਆ ਜਾਣਾ, ਮਾਈਕ ਵੀ ਬੰਦ ਹੋ ਜਾਣਾ ਹੈ।
ਵੱਡੀ ਗਿਣਤੀ ਵਿੱਚ ਪ੍ਰਸ਼ਾਸਨ ਕਿਸਾਨਾਂ ਵੱਲੋਂ ਵਾਧਾ ਹੋਇਆ।
ਐਨ ਇਸੇ ਤਰ੍ਹਾਂ ਤੁਸੀਂ ਜਾਬਤੇ ਦੇ ਵਿੱਚ ਸਿਰਫ ਜਿਹੜੇ ਪੰਜ ਛੇ ਆਗੂ ਆ, ਉਹ ਆਪਣੀ ਗੱਲ ਰੱਖਣਗੇ।
ਦੇਖ ਸਕਦੇ ਤੁਸੀਂ, ਕਿਸਾਨਾਂ ਵੱਲੋਂ ਵਾਧਾ ਹੋਇਆ, ਵੱਡੀ ਗਿਣਤੀ ਵਿੱਚ ਪ੍ਰਸ਼ਾਸਨ।
ਠੀਕ ਆ ਜੀ? ਏਦਾਂ ਨਾ ਕਰੋ ਤੁਸੀਂ, ਬਹਿ ਜਾਓ, ਬਹਿ ਜਾਓ, ਅਸੀਂ ਭਾਲ ਲਾਂਗੇ। ਆਹ ਸਪੀਕਰ ਤੋਂ ਆਵਾਜ਼ ਜਾਊਗੀ, ਬੈਠੋ ਚੜ੍ਹਦੀ ਕਲਾ ਦੇ ਨਾਲ, ਬਿਲਕੁਲ ਜਾਬਤੇ ਦੇ ਨਾਲ ਜਿਹੜਾ ਬੈਠੇ ਰਹਿਣਾ। ਸਾਰਾ ਪ੍ਰਸ਼ਾਸਨ ਜਿਹੜਾ ਸਾਡੇ ਕੋਲ ਖੜਾ ਹੈ, ਆਪੇ ਗੱਲਬਾਤ ਹੋਊਗੀ, ਸਾਰੀ ਵਿਚਾਰ ਚਰਚਾ ਕਰ ਲਵਾਂਗੇ। ਇਹ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ ਮਸਾਣੀ ਸਾਹਿਬ, ਬੇਨਤੀ ਇਹ ਹੈ ਕਿ ਅ, ਮੈਂ ਐਸਡੀਐਮ ਬਟਾਲਾ ਵਿਕਰਮਜੀਤ ਸਿੰਘ, ਮੇਰਾ ਨਾਮ ਐਸਪੀ ਸਾਹਿਬ ਹੈਗਾ ਸੋਤਾ ਸਾਹਿਬ, ਐਸਪੀ ਮੈਡਮ ਹੈ, ਡੀਐਸਪੀ ਸਾਹਿਬ ਹੈ, ਡਿਊਟੀ ਮੈਜਿਸਟ੍ਰੇਟ ਹੈ ਤੇ ਨੈਸ਼ਨਲ ਹਾਈਵੇ ਦੇ ਸਾਰੇ ਆਫੀਸਰਸ ਹੈ। ਅਸੀਂ ਬੇਨਤੀ ਲੈ ਕੇ ਆਏ ਹਾਂ ਕਿ ਨੈਸ਼ਨਲ ਹਾਈਵੇ ਪ੍ਰੋਜੈਕਟ ਜਿਹੜਾ ਹੈ, ਇਹ ਗਵਰਨਮੈਂਟ ਦਾ ਬੜਾ ਪ੍ਰਾਈਮ ਪ੍ਰੋਜੈਕਟ ਹੈ ਔਰ ਦਿੱਲੀ ਕਟਰਾ ਜਿਹੜਾ ਹਾਈਵੇ ਹੈ, ਇਹਦਾ ਕੰਮ ਦੇ ਸੰਬੰਧੀ ਮਾਨਯੋਗ ਹਾਈ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਸੀ ਔਰ ਹਾਈ ਕੋਰਟ ਦੀ ਬਹੁਤ ਸਖਤ ਹਦਾਇਤਾਂ ਹੈਗੀਆਂ ਕਿ ਇਹ ਕੰਮ ਕੰਟੀਨਿਊਟੀ ਚੱਲਣਾ ਚਾਹੀਦਾ ਹੈ। ਤੇ ਮਾਨਯੋਗ ਹਾਈ ਕੋਰਟ ਦੀ ਹਦਾਇਤਾਂ ਅਨੁਸਾਰ ਅਸੀਂ ਤੁਹਾਨੂੰ ਬੇਨਤੀ ਕਰਨ ਆਏ ਹਾਂ ਕਿ ਇਹ ਮਾਲਕੀ ਜਿਹੜੀ ਹੈਗੀ ਹੈ, ਨੈਸ਼ਨਲ ਹਾਈਵੇ ਦੀ ਮਾਲਕੀ ਹੈ ਜ਼ਮੀਨ ਦੀ ਇਸ ਵੇਲੇ ਕਾਗਜ਼ਾਂ ਤੇ, ਅ, ਇਹਨੂੰ ਕੰਮ ਨੂੰ ਸੁਚਾਰੂ ਢੰਗ ਨਾਲ ਚੱਲਣ ਵਿੱਚ ਸਾਡਾ ਸਹਿਯੋਗ ਦਿੱਤਾ ਜਾਵੇ ਤੇ ਇਹਦਾ ਕੋਈ ਅ, ਬੰਦੇ ਨੂੰ ਕੋਈ ਬੰਦਾ ਅੜਿੱਕਾ ਨਾ ਬਣੇ, ਇਹਦਾ ਵਿਰੋਧ ਨਾ ਕੀਤਾ ਜਾਵੇ। ਇਹ ਤੁਹਾਡੇ ਅੱਗੇ ਬੇਨਤੀ ਲੈ ਕੇ ਆਏ ਹਾਂ ਤੇ ਪਲੀਜ਼ ਸਾਰਿਆਂ ਨੂੰ ਕਹੋ ਸਾਡਾ ਸਹਿਯੋਗ ਦਿਓ ਤੇ ਇਹਨਾਂ ਨੂੰ ਸਾਈਡ ਤੇ ਕਰਾ ਦਿਓ ਤੇ ਅਸੀਂ ਕੰਮ ਇਹਨੂੰ ਕਰ ਸਕੀਏ। ਦੂਜੀ ਗੱਲ ਇਹ ਹੈ, ਪੇਮੈਂਟਾਂ ਹੋ ਚੁੱਕੀਆਂ, ਜੇ ਕਿਸੇ ਦਾ ਫਿਰ ਵੀ ਮਾੜਾ ਮੋਟਾ ਜੇ ਕੋਈ ਇਸ਼ੂ ਹੈਗਾ, ਉਹ ਇੱਥੇ ਨੈਗੋਸ਼ੀਏਟ ਅਸੀਂ ਨਹੀਂ ਕਰਾਂਗੇ, ਇੱਥੇ ਨਹੀਂ ਗੱਲ ਕਰ ਪਾਵਾਂਗੇ ਖੇਤ ਵਿੱਚ, ਉਹ ਦਫ਼ਤਰ ਆ ਕੇ ਜ਼ਰੂਰ ਕਰ ਲਵੇ। ਜੋ ਵੀ ਜਿਹਦਾ ਲੀਗਲ ਰਾਈਟ ਬਣਦਾ ਹੈ, ਜੋ ਜਿਹਦਾ ਲੀਗਲ ਰੈਮੇਡੀ ਹੈ, ਉਹਦਾ ਉਹ ਪਰਸੂ ਲੀਗਲ ਤਰੀਕੇ ਨਾਲ ਹੀ ਹੋਏਗਾ। ਬਸ ਇਹ ਬੇਨਤੀ ਕਰਨ ਆਏ ਹਾਂ।
ਇਹ ਨੈਸ਼ਨਲ ਹਾਈਵੇ ਦੀ ਪ੍ਰਾਪਰਟੀ ਆ ਤੇ ਤਿੰਨ ਸਾਲ ਪਹਿਲਾਂ ਨੈਸ਼ਨਲ ਹਾਈਵੇ ਦੀ ਪ੍ਰਾਪਰਟੀ ਆ, ਲੋਕਾਂ ਦਾ ਢਾਈ ਢਾਈ ਲੱਖ ਰੁਪਈਆ ਕੋਰਟਾਂ 'ਚ ਕਿਉਂ ਲਵਾਤਾ ਜੀ ਆਰਬਿਟ੍ਰੇਸ਼ਨ ਦੇ ਨਾਂ ਤੇ? ਉਹ ਕੰਪਨਸੇਟ ਕੌਣ ਕਰੇਗਾ? ਸਾਡਾ ਪਹਿਲਾ ਸਵਾਲ ਆ। ਤਿੰਨ ਸਾਲ ਤੋਂ ਇਹ ਨੈਸ਼ਨਲ ਹਾਈਵੇ ਦੀ ਪ੍ਰਾਪਰਟੀ ਆ ਤੇ ਤਿੰਨ ਤਿੰਨ ਲੱਖ ਰੁਪਈਆ ਇਹ ਲੋਕ ਵਕੀਲਾਂ ਨੂੰ ਦੇ ਕੇ ਆਰਬਿਟ੍ਰੇਸ਼ਨ, ਤੁਹਾਡੇ ਮਹਿਕਮੇ ਨੇ ਫਾਈਲਾਂ ਭਰ ਕੇ ਸਾਨੂੰ ਆਰਬਿਟ੍ਰੇਸ਼ਨ ਕੋਲ ਭੇਜਿਆ ਤੇ ਉਹਨਾਂ ਨੇ ਢਾਈ ਢਾਈ ਲੱਖ ਰੁਪਈਆ ਫੀਸ ਲਈ, ਕਿਸੇ ਕੋਲ ਸਵਾ ਦੋ ਲੱਖ ਤੇ ਕਿਸੇ ਨੇ ਉਹਨਾਂ ਦੀ ਟੋਟਲ ਦੇ ਵਿੱਚੋਂ ਉਹਨਾਂ ਦੇ ਨਾਲ ਦਸ ਪਰਸੈਂਟ ਕੀਤਾ ਤੇ ਕਿਸੇ ਨੇ ਪੰਜ ਪਰਸੈਂਟ ਕੀਤਾ। ਉਹ ਲੋਕ ਜਿਹੜੇ ਪੰਜ ਪੰਜ ਲੱਖ ਰੁਪਈਆ ਲੈ ਕੇ ਆਪਦੇ ਦਫ਼ਤਰਾਂ 'ਚ ਬੈਠ ਕੇ ਏਸੀ 'ਚ ਗੱਲਾਂ ਕਰਦੇ ਪਏ ਨੇ ਤੇ ਇਹ ਇੱਥੇ ਵੱਢ 'ਚ ਬੈਠੇ ਨੇ, ਉਹਦਾ ਕੰਪਨਸੇਟ ਕਿੰਨੇ ਕਰਨਾ ਹੈ? ਉਸ ਟਰੈਕ ਤੇ ਸਾਨੂੰ ਕਿਉਂ ਤੋਰਿਆ ਜੀ? ਚਲੋ ਛੱਡ ਦੋ, ਇਹਦਾ ਆਨਸਰ ਨਹੀਂ ਆਉਣਾ। ਦੂਸਰੀ ਗੱਲ,
ਇੱਕ ਮਿੰਟ, ਨਹੀਂ, ਆਨਸਰ ਹੈਗਾ ਜੀ। ਮਸਾਨੀ
ਇੱਕ ਮਿੰਟ ਜੀ,
ਆਪਾਂ ਇੱਥੇ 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 ਤੇ ਆਪਾਂ, ਹਾਂ, ਮਤਲਬ ਇੱਥੇ ਆਪਾਂ
ਸਾਹਿਬ, ਬੇਨਤੀ ਹੈ, ਬਸ ਮੈਂ ਸ਼ਾਰਟ 'ਚ ਦੱਸ ਦਿੰਦਾ। ਮਾਨਯੋਗ ਹਾਈ ਕੋਰਟ ਦੇ ਬਾਹਰ ਨਾ ਤੁਸੀਂ ਜਾ ਸਕਦੇ ਹੋ, ਨਾ ਅਸੀਂ ਜਾ ਸਕਦੇ ਹਾਂ, ਤੇ ਬੇਨਤੀ ਇਹੀ ਹੈ ਕਿ ਹੁਣ
ਠੀਕ ਹੈ ਜੀ।
ਡਾਇਰੈਕਸ਼ਨਸ ਫੋਲੋ ਕਰ ਰਹੇ ਹਾਂ।
ਅਸੀਂ ਹੁਣ ਅਸੀਂ ਡਾਇਰੈਕਸ਼ਨਸ ਫੋਲੋ ਕਰ ਰਹੇ ਹਾਂ ਮਾਨਯੋਗ ਹਾਈ ਕੋਰਟ ਦੀਆਂ, ਤੇ ਸਾਨੂੰ ਪਲੀਜ਼ ਕੰਮ ਕਰਨ ਦਿੱਤਾ ਜਾਵੇ ਨੈਸ਼ਨਲ ਹਾਈਵੇ ਨੂੰ।
ਨਹੀਂ ਫਿਰ ਉਹ ਨਾ ਤੁਸੀਂ ਤਾਂ ਕਨਕਲੂਜਨ ਪੁਆਇੰਟ ਤੇ ਐਸਡੀਐਮ ਸਾਹਿਬ ਆ ਗਏ ਹੋ। ਤੁਸੀਂ ਤਾਂ ਇੱਕ ਮਿੰਟ 'ਚ ਵੀ ਤੁਸੀਂ ਇੱਕ ਮਿੰਟ 'ਚ ਹੀ ਮੇਰੀ ਸਾਰੀ ਗੱਲ ਨੂੰ ਉਹਨੂੰ ਇਨਕਲੋਜ਼ ਕਰ ਦਿੱਤਾ ਹੈ। ਇਨਕਲੋਜ਼ਰ 'ਚ ਤੁਸੀਂ ਸੈੱਟ ਕਰ ਰਹੇ ਹੋ ਡਾਕੂਮੈਂਟਸ ਨੂੰ ਕਿ ਉਹਨਾਂ ਦੀਆਂ ਡਾਇਰੈਕਸ਼ਨਸ ਨੇ ਤੇ ਸਰ ਡਾਇਰੈਕਸ਼ਨਸ ਫੋਲੋ ਕਰੋ ਪਲੀਜ਼, ਠੀਕ ਆ? ਜਦੋਂ ਤੁਸੀਂ ਗੱਲ ਨਹੀਂ ਕਰਨਾ ਚਾਹੁੰਦੇ ਫਿਰ ਅਸੀਂ ਤੁਹਾਨੂੰ ਸੁਣਾਵਾਂਗੇ ਕੀ?
ਨਹੀਂ, ਉਹ
ਮੈਂ ਤਾਂ ਇਹ ਕਹਿਣਾ ਸਹੋਤਾ ਸਾਹਿਬ, ਤੁਸੀਂ ਅਫਸਰ ਹੋ, ਮੈਂ ਇਹ ਕਹਿਣਾ ਕਿ ਤੁਹਾਡੇ ਵੱਡੇ ਅਫਸਰ ਸਾਹਿਬਾਨ ਦੇ ਨਾਲ, ਜ਼ਿਲ੍ਹੇ ਦੇ ਮਾਲਕ ਡੀਸੀ ਸਾਹਿਬਾਨ ਦੇ ਨਾਲ ਹਰ ਰੋਜ਼ ਪੰਜ ਪੰਜ ਘੰਟੇ ਦੀ ਮੀਟਿੰਗ, ਛਿਆਹਠ ਲੱਖ ਰੁਪਇਆ ਹੋ ਗਿਆ, ਮਲਟੀਪਲਾਈ ਹੋ ਗਿਆ। ਐਸਡੀਐਮ ਡੇਰਾ ਬਾਬਾ ਨਾਨਕ ਸਾਹਿਬ ਨੂੰ ਫੋਨ ਤੇ ਸੋਤਾ ਸਾਹਿਬ
ਫੇਰ ਸਾਡੇ ਦਫ਼ਤਰਾਂ ਵਿੱਚ ਆ ਕੇ ਉੱਥੇ, ਬਟ ਇਸ ਜਗ੍ਹਾ ਤੇ ਹੁਣ ਇਹ ਫੋਰਮ ਨਹੀਂ ਜਿੱਥੇ ਅਸੀਂ ਕੋਈ ਪੁਆਇੰਟ ਡਿਸਕਸ ਕਰ ਸਕੀਏ ਹੁਣ ਤੇ।
ਆਫਟਰ ਪੋਜੀਸ਼ਨ ਕੁਝ ਨਹੀਂ ਹੁੰਦਾ ਜੀ, ਨਾ ਹੋਇਆ ਕਦੇ, ਠੀਕ ਆ?
ਚਲੋ, ਸਾਡੀ ਬੇਨਤੀ ਹੈ ਕਿ ਤੁਹਾਨੂੰ ਅਹ, ਇੱਕ ਵਾਰੀ ਮਤਲਬ ਅਗਾਹ ਕਰਨਾ, ਰਿਕੁਐਸਟ ਕਰਨੀ, ਸਾਰਾ ਕੁਝ ਸਾਡਾ ਜਿਹੜਾ ਐਸ ਪਰ ਪ੍ਰੋਟੋਕਾਲ, ਅਸੀਂ ਤਾਂ ਸਾਰੇ ਸੀਨੀਅਰ ਆਫੀਸਰ ਆਏ।
ਹਾਂ ਬਿਲਕੁਲ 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 ਤੁਸੀਂ ਸਹੀ ਹੋ ਜੀ ਜੀ ਜੀ
ਦੇਖੋ, ਕੋਈ ਫੋਰਸ ਨਹੀਂ ਅਸੀਂ ਲੈ ਕੇ ਆਏ, ਅਸੀਂ ਤੁਹਾਨੂੰ ਰਿਕੁਐਸਟ ਕਰਨ ਆਏ ਆ। ਪ੍ਰੈਸ ਵਾਲੇ ਵੀ ਸਾਡੇ ਸਾਹਮਣੇ ਸਾਰੇ ਵੀਰ ਇੱਥੇ ਨੇ, ਉਹਨਾਂ ਦੇ ਸਾਹਮਣੇ ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਕਿ ਅਸੀਂ ਅਸੀਂ ਬਾਈ ਲਾਅ ਨਹੀਂ, ਉਹ ਤੁਹਾਡਾ ਤੁਸੀਂ ਜਿਹੜਾ ਅਸੀਂ ਅਸੀਂ by law and by protocol ਅਸੀਂ ਜਿਹੜਾ ਸਾਡਾ ਅ, ਜਾਬਤੇ ਅਨੁਸਾਰ ਪਹਿਲੋਂ ਆ ਕੇ ਤੁਹਾਨੂੰ ਰਿਕੁਐਸਟ ਕਰਨਾ, ਅਸੀਂ ਉਸ ਮਕਸਦ ਦੇ ਨਾਲ ਆਏ ਹਾਂ ਕਿ ਕੱਲ੍ਹ ਨੂੰ ਕਹੇ ਕਿ ਸਾਨੂੰ ਦੱਸਿਆ ਨਹੀਂ ਗਿਆ, ਸਾਡੀ ਵੀ ਮਜਬੂਰੀ ਸਮਝੋ।
ਜੀ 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 ਅਸੀਂ ਵੀ ਪ੍ਰੈਸ ਦੇ ਸਾਹਮਣੇ ਇਹ ਕਹਿੰਦੇ ਹਾਂ ਕਿ ਸਾਨੂੰ ਡਿਸੀਵ ਕੀਤਾ ਜਾ ਰਿਹਾ। ਅਸੀਂ ਵੀ ਇਹ ਕਹਿ ਰਹੇ ਹਾਂ, ਅਸੀਂ ਵੀ ਪ੍ਰੈਸ ਦੇ ਸਾਹਮਣੇ ਕਹਿੰਦੇ ਹਾਂ।
We are bound by law, ਅਸੀਂ ਬਾਉਂਡ ਬਾਈ ਲਾਅ, ਅਸੀਂ ਲਾਅ ਦੇ ਅਧਿਕਾਰ ਖੇਤਰ ਦੇ ਵਿੱਚ ਰਹਿ ਕੇ ਹੀ ਅਸੀਂ ਜਿਹੜੀ ਵੀ ਕਾਰਵਾਈ ਕਰ ਰਹੇ ਹਾਂ।
ਨਹੀਂ ਬਿਲਕੁਲ ਬਿਲਕੁਲ ਸਹੋਤਾ ਸਾਹਿਬ, ਤੁਸੀਂ
ਬਾਕੀ ਤੁਹਾਡੇ ਕੋਲ ਲੀਗਲ ਰੈਮੇਡੀ ਹਮੇਸ਼ਾ ਹੈਗੀ ਹੈ, ਉਹ ਤੁਸੀਂ ਆਪਣੀ
ਨਹੀਂ ਲੀਗਲ ਰੈਮੇਡੀ ਨੇ ਕਦੇ ਕੰਮ ਹੀ ਨਹੀਂ ਕੀਤਾ ਐਸਡੀਐਮ ਸਾਹਿਬ। ਅਸੀਂ ਤਾਂ ਬਾਰ ਬਾਰ ਕਹਿੰਦੇ ਆ ਤੇ ਉੱਚੀ ਆਵਾਜ਼ 'ਚ ਕਹਿੰਦੇ ਆ ਕਿ ਸਾਨੂੰ ਰੈਮੇਡੀ ਕਿਹੜੀ ਆ, ਕੋਈ ਇੱਕ ਰੈਮੇਡੀ ਤੇ ਸਾਨੂੰ ਦੱਸ ਤਾਂ ਦਵੋ ਜੀ।
ਤੁਸੀਂ ਵੀ।
ਅਸੀਂ ਉਹ ਰੈਮੇਡੀ ਇਹਨਾਂ ਨੂੰ ਦੇ ਕੇ ਇਹਨਾਂ ਨੂੰ ਮੈਂ ਸਾਈਡ ਤੇ ਕਰ ਲਾਂ।
ਫਿਰ ਦੱਸਤਾ ਬਸ।
ਹਾਂ ਠੀਕ ਹੈ ਜੀ,
ਠੀਕ ਹੈ
ਠੀਕ ਹੈ ਜੀ, ਠੀਕ ਹੈ,
ਠੀਕ ਠੀਕ thank you
ਮਸਾਨੀ ਸਾਹਿਬ, thank you ਜੀ, thank
ਠੀਕ ਹੈ, ਠੀਕ,
sir.
you, thank you.
thank you.
ਹਾਂ ਆਓ ਜੀ।
ਇਹਨਾਂ ਲੋਕਾਂ ਦੇ ਬੱਝੇ ਹੋਏ ਆ ਜਿਨ੍ਹਾਂ ਦੀ ਜ਼ਿੰਦਗੀ ਜਾ ਰਹੀ ਹੈ। ਉਹ ਕਹਿੰਦੇ ਅਸੀਂ ਤੁਹਾਨੂੰ ਦੱਸ ਚੱਲੇ ਆ ਤੇ ਪ੍ਰੈਸ ਦੇ ਸਾਹਮਣੇ ਦੱਸ ਚੱਲੇ ਆ ਕਿ ਇਸ ਤੋਂ ਬਾਅਦ ਜਿਹੜੀ ਅਗਲੀ ਗੱਲ ਹੋਣ ਵਾਲੀ ਆ, ਤੁਸੀਂ ਉਹਦੇ ਬਾਰੇ ਇਹ ਨਾ ਕਿਹੋ ਕਿ ਸਾਨੂੰ ਪਤਾ ਨਹੀਂ ਲੱਗਾ। ਅਸੀਂ ਕਹਿੰਦੇ ਆ ਇਹ ਤੇ ਸਾਨੂੰ ਅੱਜ ਦਾ ਨਹੀਂ ਪਤਾ, ਇਹ ਸਾਨੂੰ ਅੱਧੀ ਰਾਤ ਦਾ ਵੀ ਪਤਾ ਤੇ ਤਿੰਨਾਂ ਸਾਲਾਂ ਤੋਂ ਹੀ ਪਤਾ ਹੈ ਕਿ ਤੁਸੀਂ ਕਿਹੜੀ ਪਾਲਿਸੀ ਤੇ ਕੰਮ ਕਰਦੇ ਪਏ। ਸੋ ਇਸ ਕਰਕੇ ਜਦੋਂ ਆਪਾਂ ਗੱਲਾਂ ਕਰਦੇ ਆ ਸੰਘਰਸ਼ ਦੀਆਂ, ਉਦੋਂ ਕਿਤੇ ਲੋਕਾਂ ਨੂੰ ਐ ਲੱਗਦਾ ਕਿ ਸੰਘਰਸ਼ ਕਿਤੇ ਜਥੇਬੰਦੀਆਂ ਦਾ ਸਿਰਫ ਆਪਣਾ ਫਾਇਦਾ ਹੈ। ਮੈਂ ਲੋਕੋ ਸਾਫ਼ ਕਰ ਦੇਣਾ ਚਾਹੁੰਦਾ, ਇਹਨਾਂ ਜਥੇਬੰਦੀਆਂ ਨੇ ਵਿੱਚੋਂ ਇਹ ਚੋਂ ਕੁਝ ਨਹੀਂ ਲੈ ਜਾਣਾ, ਪਰ ਸੰਘਰਸ਼ ਦਾ ਪੈਂਤੜਾ ਵੇਖ ਲਓ। ਅੱਜ ਉਹ ਜ਼ਮੀਨ ਜੇ ਬੰਤਾ ਸੋ ਸੰਤਾ ਸੋ ਦੇ ਕਿਤੇ ਟੱਪ ਲਾ ਦਿੰਦਾ ਸੀ ਨੁੱਕਰ ਦੇ ਵਿੱਚ, ਉਹਦੀ ਕਿਤੇ ਨੁੱਕਰ ਝੜ ਜਾਂਦੀ ਸੀ ਛਾਂਗਦਿਆਂ, ਤੇ ਉਹ ਬੰਤਾ ਸੋ ਦਾ ਗੁੱਟ ਲਾ ਦਿੰਦਾ ਸੀ। ਅੱਜ ਕੌਡੀਆਂ ਦੇ ਭਾਅ ਕਾਰਪੋਰੇਟ ਤੱਕਣ ਲੱਗਾ। ਇਹ ਕਿਉਂ? ਕਿਉਂਕਿ ਨਾ ਤੇ ਅਸੀਂ ਜਥੇਬੰਦਕ ਹੋਏ, ਨਾ ਅਸੀਂ ਜਥੇਬੰਦਕ ਸਾਂਝ ਨੂੰ ਮਜ਼ਬੂਤ ਕੀਤਾ, ਬਸ ਅਸੀਂ ਲਗਾਤਾਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਸਾਨੀਆ ਸਾਹਿਬ। ਅਸੀਂ ਉੱਦਾਂ ਹੀ ਜਿੱਦਾਂ ਕਿਹਾ ਸੀ ਜੀ, ਸਾਰੀਆਂ ਪਟੀਸ਼ਨਸ ਬਣਵਾ ਰਹੇ ਆ, ਤੁਸੀਂ ਭੇਜੋ, ਆਪਾਂ ਉਹ ਸਾਰਾ ਕੁਝ ਉੱਦਾਂ ਹੀ ਸਾਰਾ ਹੋ ਜਾਊਗਾ ਜੀ।
ਜੀ
ਜਿਹੜਾ ਪਰ ਏਕੜ ਦਾ ਮਿਨੀਮਮ ਜੋ ਪਹਿਲੋਂ ਅਵਾਰਡ ਹੋਇਆ ਹੋਇਆ
ਜੀ
ਜਿੰਨਾ ਵੀ ਆ, ਅੱਛਾ ਕੋਰਟ ਉਸ ਤੋਂ ਵੱਧ ਦੇ ਦੂਗੀ, ਵੱਖਰਾ ਹੋਊਗਾ। ਐਨ ਐਚ ਆਈ ਭਾਈ ਸਾਹਿਬ ਸਪੋਰਟ ਕਰ ਰਹੀ ਆ ਤੇ ਆਪਾਂ ਹੁਣ ਇਹਨੂੰ ਹਾਂ ਕਾਈਂਡਲੀ ਕੋਆਪਰੇਟ ਕਰੀਏ ਤੇ ਇਹਨੂੰ ਆਪਾਂ ਹੁਣ ਸਿਰੇ ਲਾਈਏ ਜੀ।
ਜੀ
ਤੇ ਇਨਫੈਕਟ ਇਹ ਵੀ ਜਿਹੜਾ ਹੈ, ਇਹ ਵੀ ਜਿਹੜਾ ਸਟ੍ਰੈਚ ਹੈ, ਅਸੀਂ ਜਿੱਦਾਂ ਤੁਹਾਨੂੰ ਦੱਸਿਆ ਸੀ, ਅਸੀਂ ਕੰਪਲੀਟ ਨਹੀਂ ਲੈ ਰਹੇ, ਸਿਰਫ ਵਰਕ ਸਟਾਰਟ ਕਰਨ ਲਈ ਉਹਨਾਂ ਨੱਬੇ ਮੀਟਰ ਤੱਕ ਹੀ ਹੈ।
ਜੀ ਜੀ। ਚਲੋ ਸਰ, ਇਹਦੇ ਵਿੱਚ ਇੱਦਾਂ ਆ, ਮੇਰਾ ਇੱਕ ਜੀ ਮੇਰਾ ਇੱਕ ਹੰਬਲ ਸਬਮਿਸ਼ਨ ਆ ਕਿ ਸਰ ਜਿੱਥੋਂ ਇਹ ਸਟ੍ਰੈਚ ਸਟਾਰਟ ਹੋ ਰਿਹਾ ਆ, ਐਸ ਪੀ ਸਾਹਿਬ ਦੇ ਫੋਨ 'ਤੇ ਹੀ ਆਪਾਂ ਗੱਲ ਕਰ ਰਹੇ ਹਾਂ, ਇੱਥੇ ਰੈਵਨਿਊ ਵੀ ਖੜਾ ਹੋਊਗਾ ਕਿਤੇ।
ਹਾਂ, ਇਹਨੂੰ ਇਹਨੂੰ ਹਾਂਜੀ ਹਾਂਜੀ ਹਾਂਜੀ
ਇੱਥੇ ਤਾਂ ਡੀ I ਸਾਹਿਬ ਇੰਨਾ ਇਹਨਾਂ ਦਾ ਮਾਲ ਗੈਬਲਿੰਗ ਪ੍ਰੋਸੈਸ ਆ ਕਿ ਜਿਸ ਕਿੱਲੇ ਤੋਂ ਇਹਨਾਂ ਨੇ ਸ਼ੁਰੂ ਕਰਨਾ ਆ, ਉਸ ਕਿੱਲੇ ਦੇ ਵਿੱਚ ਹੀ ਸਾਢੇ ਬਾਰਾਂ ਕਨਾਲ ਜਗ੍ਹਾ ਦੇ ਨੂੰ ਦੋ ਕਨਾਲ ਦੇ ਪੈਸੇ ਦਿੱਤੇ ਨੇ ਤੇ ਉਹਦੇ ਵਿੱਚ ਆਲਰੇਡੀ ਮਿੱਟੀ ਇਹਨਾਂ ਨੇ ਪਾਈ ਹੋਈ ਆ ਤੇ ਬਾਕੀ ਸਾਢੇ ਦਸ ਕਨਾਲ ਦੇ ਪੈਸੇ ਨਹੀਂ ਦਿੱਤੇ, ਔਰ ਐਕਸਕਿਊਜ਼ ਇਹ ਦੇ ਰਹੇ ਨੇ ਕਿ ਤਕਸੀਮ ਨਹੀਂ ਹੋਈ ਜੀ, ਜਦ ਕਿ ਤਕਸੀਮ ਹੋਈ ਨੂੰ ਵੀ ਸਮਾਂ ਹੋ ਗਿਆ। ਜਿਹੜੇ ਸਟ੍ਰੈਚ ਦੇ ਵਿੱਚ ਮਸ਼ੀਨ ਸਾਡੇ ਕੋਲ ਖੜੀ ਆ, ਇੱਥੋਂ ਚੌਥੇ ਕਿੱਲੇ ਦੇ ਵਿੱਚ ਜਾ ਕੇ ਉਹਨਾਂ ਪੈਸੇ ਲਏ ਹੋਏ ਨੇ, ਚਲੇ ਜਾਣ ਚੌਥੇ ਕਿੱਲੇ ਦੇ ਵਿੱਚ ਜੀ ਆਪਣਾ ਉੱਥੇ ਦੇਖਣ ਜਾ ਕੇ।
ਹਾਂਜੀ। ਮੇਰੇ ਮੇਰੇ ਮੇਰਾ ਮੇਰਾ ਮੇਰੀ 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 ਮਸਾਨੀਆ ਸੇ ਇੱਕ ਹੋਰ ਰਿਕੁਐਸਟ ਹੈ ਸਰ।
ਜੀ
ਦੇਖੋ, ਆਈ ਸਟੈਂਡ ਬਾਈ ਵਰਡ। ਤੁਸੀਂ ਤੁਸੀਂ ਇਹਦਾ ਕੰਮ ਚੱਲਣ ਦਿਓ, ਆਪਾਂ ਇੱਕ ਅੱਧੇ ਦਿਨ ਚ ਆਪਾਂ ਦੁਬਾਰਾ ਬੈਠ ਜਾਗੇ, ਮੇਰੇ ਦਫ਼ਤਰ ਹੀ ਬੈਠਾਂਗੇ।
ਜੀ
ਦੇਖੋ, ਮੇਰੀ ਇੱਕ ਰਿਕੁਐਸਟ ਆ ਵੀ ਜਦੋਂ ਹੁਣ ਕੰਮ ਸ਼ੁਰੂ ਹੋਣਾ ਆ, ਹਨਾ ਜੀ, ਇਹ ਇੱਕ ਦਿਨ 'ਚ ਤਾਂ ਸੜਕ ਖੜੀ ਨਹੀਂ ਹੋ ਜਾਣੀ।
ਜੀ ਜੀ
ਜਿੱਥੇ ਤਕਸੀਮ ਦੇ ਪੈਸੇ ਜੇ ਅਸੀਂ ਵਿਦਨ ਨੈਕਸਟ ਵੀਕ ਨਾ ਪਾ ਸਕੇ ਜਾਂ ਕੁਛ ਨਾ ਹੋ ਸਕਿਆ, ਤਾਂ ਫਿਰ ਤੁਸੀਂ ਦੁਬਾਰਾ ਕਰ ਲਿਓ, ਅਸੀਂ ਤੁਹਾਨੂੰ ਨਹੀਂ ਰੋਕਾਂਗੇ।
ਠੀਕ,
This is my word. ਪਰ ਤੁਸੀਂ ਮੇਰੇ ਤੇ ਕਾਈਂਡਲੀ ਵਿਸ਼ਵਾਸ ਰੱਖੋ, ਅਸੀਂ ਅਸੀਂ ਕੋਈ ਅਸੀਂ ਵੀ ਸਾਰੇ ਜ਼ਿਮੀਂਦਾਰ ਹੈਗੇ ਆ, ਆਪਾਂ ਰੋਜ਼ ਤਾਂ ਮਸਾਨੀਆ ਸਾਹਿਬ ਮਿਲਣਾ ਮੇਰਾ ਵੀ।
ਓਕੇ, ਠੀਕ ਠੀਕ ਹੈ ਜੀ।
ਮੈਨੂੰ ਸਿਰਫ ਆਪਾਂ ਅਗਲੇ ਹਫਤੇ ਬੈਠ ਜਾਗੇ, ਮੈਂ ਅਗਲੇ ਹਫਤੇ ਮੰਡੇ ਕਿਉਂਕਿ ਹੁਣ ਦੋ ਤਿੰਨ ਦਿਨ ਬਿਜ਼ੀ ਹੋਣਾ ਹੈ, ਤੇ ਜੇ ਅਸੀਂ ਤੁਹਾਡੇ ਪੈਸੇ ਨਾ ਪਾ ਸਕੇ, ਜਿੱਥੇ ਤਕਸੀਮ ਵੀ ਹੋ ਗਈ ਹੋਈ ਆ, ਤੁਸੀਂ ਜਾ ਕੇ ਰੋਕ ਲਿਓ, ਅਸੀਂ ਵਿੱਚ ਨਹੀਂ ਆਵਾਂਗੇ।
ਜੀ।
ਮੈਂ ਤੁਹਾਨੂੰ ਵਰਡ ਦਿੰਦਾ ਜੀ।
ਠੀਕ ਠੀਕ ਹੈ ਸਰ, ਮੈਂ ਨਾ ਆਪਣਾ ਫੋਨ ਲੈ ਕੇ, ਮੇਰਾ ਫੋਨ ਕਿੱਥੇ ਹੈ? ਮੈਂ ਸਰ ਤੁਹਾਨੂੰ ਕਾਲ ਬੈਕ ਮੈਂ ਆਪਣੇ ਨੰਬਰ ਤੋਂ ਕਰ ਦਾਂ ਜੀ ਸਰ।
ਨਹੀਂ ਨਹੀਂ, ਮੈਂ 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 ਮੇਰੀ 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 ਗੱਲ ਸੁਣੋ ਸਰ, ਮੈਂ ਨਾ ਡੀਜੀ ਸਾਹਿਬ ਦੀ ਮੀਟਿੰਗ 'ਚ ਹੈਗਾ ਆ।
ਓਕੇ, ਮੈਂ ਐਸਪੀ ਸਾਹਿਬ ਨਾਲ ਕਰ ਲੈਂਦਾ ਜੀ।
ਤੇ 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 ਅਸੀਂ ਅਸੀਂ ਨਾ ਜੀ ਅਸੀਂ ਬਿਲਕੁਲ ਆਪਣਾ ਸੋਤਾ ਸਾਹਿਬ ਸੁਣ ਰਹੇ ਹੋ ਤੁਸੀਂ?
ਜੀ ਮੈਂ
ਹਾਂਜੀ ਹਾਂਜੀ ਸਰ, ਲਾਊਡ ਸਪੀਕਰ ਸਾਰੇ।
ਅਸੀਂ ਜਿੱਥੇ ਤਕਸੀਮ ਹੋ ਗਈ ਹੋਈ ਆ, ਅਗਲੇ ਹਫਤੇ ਅਸੀਂ ਬੈਠ ਜਾਗੇ ਮੰਡੇ, ਡੀਸੀ ਸਾਹਿਬ ਵੀ ਆ ਜਾਣਗੇ, ਮੇਰੇ ਦਫ਼ਤਰ ਬੈਠ ਜਾਣਗੇ। ਜਿੱਥੇ ਕੋਈ ਪੈਸੇ ਤਕਸੀਮ ਸਾਰਾ ਕਲੀਅਰ ਆ, ਜੇ ਪੈਸੇ ਅਸੀਂ ਨਾ ਪਾ ਸਕੇ ਤਾਂ ਅਸੀਂ ਵਿੱਚ ਨਹੀਂ ਆਵਾਂਗੇ। ਹੈਲੋ।
ਠੀਕ ਹੈ ਜੀ, ਤੁਹਾਨੂੰ
ਨਹੀਂ, ਪਰ ਹੁਣ ਕਿੱਥੇ ਅ, ਇਹ ਕਿਹੜੇ ਸਟ੍ਰੈਚ ਤੇ?
ਇਹ ਸਟ੍ਰੈਚ ਕਾਫੀ ਅੱਗੇ ਹੈ ਜੀ।
ਨਹੀਂ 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 ਨਹੀਂ, ਕੋਈ ਸਟ੍ਰੈਚ ਕੰਟੀਨਿਊ ਰਹੂਗਾ ਨਾ ਸਾਰਾ, ਆਪਾਂ ਹੁਣ ਕਰਾਂਗੇ ਇੱਥੇ।
ਸਟ੍ਰੈਚ ਸਟ੍ਰੈਚ ਖਾਲੀ ਕਰ ਦਈਏ ਨਾ ਫਿਰ ਆਪਾਂ ਇੱਕ ਵਾਰੀ ਇਹ ਚੁੱਕ ਕੇ ਇੱਕ ਸਟ੍ਰੈਚ ਤੇ ਕਰਾਈਏ ਨਾ ਖਾਲੀ
ਹਾਂ
ਠੀਕ ਆ, ਫਿਰ ਮੈਨੂੰ
ਖਾਲੀ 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 ਇਹ ਇਹ ਸਟ- ਕੰਮ ਤੇ ਸ਼ੁਰੂ ਕਰਾਉਣਾ ਨਾ ਇੱਥੇ।
ਹਾਂ ਹਾਂ ਉਹ ਹਾਂ, ਮੈਂ ਮੇਰੇ ਮੇਰੇ ਮੈਂ ਦੁਬਾਰਾ ਸ਼ੁਰੂ ਕਰ ਰਿਹਾ, ਮੈਂ ਦੁਬਾਰਾ ਗੱਲ ਕਰਦਾ।
ਹਾਂ।
ਮਸਵਾਨੀਆ ਸਾਹਿਬ, ਮੇਰੀ ਗੱਲ ਸੁਣਿਓ ਕਾਈਂਡਲੀ।
ਜੀ ਜੀ
ਜਿੱਥੇ ਤੁ- ਤੁਸੀਂ ਕਹਿ ਰਹੇ ਹੋ ਨਾ ਕਿ ਹੋ ਗਈ ਫਿਰ ਵੀ ਪੈਸੇ ਨਹੀਂ ਪਏ, ਮੈਂ ਤੁਹਾਨੂੰ ਵਾਅਦਾ ਕਰਦਾ ਨੈਕਸਟ ਹਫਤੇ ਅਸੀਂ ਬੈਠਾਂਗੇ।
ਜੀ ਜੀ
ਇਹਨਾਂ ਨੂੰ ਹੁਣ ਤੁਸੀਂ ਕਰ ਲੈਣ ਦਿਓ, ਜੇ ਜੇ ਅਸੀਂ ਤੁਹਾਡੇ ਪੈਸੇ ਅਗਲੇ ਹਫਤੇ ਨਾ ਪਾ ਸਕੇ, ਅਸੀਂ ਵਿੱਚ ਨਹੀਂ ਆਵਾਂਗੇ। ਤੁਸੀਂ ਹੁਣ ਕੰਮ ਕਰ ਲੈਣ ਦਿਓ ਮੇਰਾ।
ਠੀਕ ਹੈ ਡੀ ਸਾਹਿਬ, ਮੈਂ ਆਪਣੇ ਐਂਡ ਦੇ ਉੱਤੇ ਇਹਨੂੰ ਫਾਈਨਲ ਨਹੀਂ ਕਰ ਸਕਦਾ, ਮੈਨੂੰ ਪੰਜ ਮਿੰਟ ਟਾਈਮ ਚਾਹੀਦਾ ਹੈ। ਮੈਂ ਉੱਤੇ ਤੁਹਾਡੇ ਪੰਧੇਰ ਸਾਹਿਬ ਬੈਠੇ ਹੋਏ ਨੇ, ਮੈਂ ਹੁਣੇ ਗੱਲ ਕਰ ਰਿਹਾ।
ਹਾਂ, ਤੁਸੀਂ ਕਾਈਂਡਲੀ ਕਾਈਂਡਲੀ ਸਾਡੇ ਵੀ ਹੁਣ ਦੇਖੋ, ਤੁਸੀਂ ਦੂ- ਦੂਜਾ ਇਹ ਆ, ਦੇਖੋ ਆਪਾਂ ਸਾਰਾ ਕੁਝ ਆਪਸ ਵਿੱਚ ਤੁਹਾਨੂੰ ਪਤਾ ਵੀ ਸਾਰਾ ਅਸੀਂ ਕਿੰਨਾ ਜ਼ੋਰ ਲਾ ਕੇ ਸਾਰਾ ਕਰ ਰਹੇ ਹਾਂ, ਤੇ ਅਸੀਂ ਕੋਈ ਤੁਹਾਨੂੰ ਗਲਤ ਵਾਅਦਾ ਨਹੀਂ ਕਰਾਂਗੇ।
ਜੀ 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 ਜੀ
ਜੇ ਨਾ ਹੋ ਸਕੇ ਅਸੀਂ ਨਹੀਂ ਵਿੱਚ ਆਵਾਂਗੇ ਆਪੇ, ਫਿਰ ਅਸੀਂ ਕਿਉਂ ਐਵੇਂ ਕਿਸੇ ਦਾ ਭਾਰ ਆਪਣੇ ਸਿਰ ਤੇ ਲਈਏ ਫਿਰ।
ਜੀ ਜੀ ਮੈਂ ਮੈਂ ਐਸਪੀ ਸਾਹਿਬ ਨਾਲ ਕਰਦਾ ਗੱਲ ਜੀ, ਸਿਰਫ ਪੰਜ ਮਿੰਟ ਦਿਓ ਸਰ, ਸਿਰਫ ਪੰਜ ਮਿੰਟ।
ਓਕੇ ਜੀ, thank you, thank.
ਮੇਰਾ ਫੋਨ ਲਿਆਓ ਕਿੱਥੇ?
ਪਤਾ ਲੱਗ ਜਾਣਾ ਵੀ ਜਿਹੜਾ ਖਲੋਤਾ ਇਹਦਾ ਮਤਲਬ ਡਰਦਾ ਵਾ, ਜਿਹੜਾ ਖਲੋਤਾ ਉਹ ਕੀ ਆ?
ਸ਼੍ਰੀ ਹਰਗੋਬਿੰਦਪੁਰ ਹਲਕੇ ਵਿੱਚ ਜੋ ਪਿੰਡ ਚੀਮਾ ਖੁੱਡੀ ਪੈਂਦਾ ਹੈ, ਉੱਥੇ ਜੋ ਜੰਮੂ ਕਟਰਾ ਹਾਈਵੇ ਲੰਘ ਰਿਹਾ ਹੈ ਚੀਮਾ ਖੁੱਡੀ ਦੀ ਜ਼ਮੀਨ ਦੇ ਵਿੱਚੋਂ ਦੀ, ਅੱਜ ਫਿਰ ਭਾਰੀ ਗਿਣਤੀ ਵਿੱਚ ਪ੍ਰਸ਼ਾਸਨ ਕਬਜ਼ਾ ਲੈਣ ਆਇਆ ਹੈ ਉੱਤੇ।
ਡਰਦਾ। ਹੁਣ ਵੇਖ ਲਓ ਤੁਸੀਂ ਖਲੋਣਾ ਕਿ ਬਹਿਣਾ। ਬਹਿ ਜਾਓ, ਅੱਜ ਲਾਗੇ ਆ ਜਾਓ, ਇੱਕ ਦੂਜੇ ਨੂੰ ਜੱਫੇ ਐ ਤ੍ਰਿੰਗੜੀਆਂ ਪਾ ਕੇ ਬਹਿ ਜਾਓ ਵੀ ਬਹਿ ਜਾਓ,
ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਹੋਰ ਭਰਾਤਾ ਜਥੇਬੰਦੀਆਂ ਨੇ ਆਣ ਕੇ ਮੋਰਚਾ ਸਾਂਭਿਆ ਹੈ ਕਿ ਜਿੰਨਾ ਤੱਕ ਸਾਡੇ ਪੈਸੇ ਸਾਨੂੰ ਨਹੀਂ ਪੈ ਜਾਂਦੇ, ਉਹਨਾਂ ਤੱਕ ਆਪਾਂ ਜ਼ਮੀਨ ਅਕਵਾਇਰ ਨਹੀਂ ਕਰਨ ਦੇਵਾਂਗੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਸ਼ਾਬਾਸ਼। ਸੁਣੋ, ਬਹਿ ਜਾਓ ਵੀ ਭਾਈਆ ਤੁਸੀਂ ਆ ਪ੍ਰਧਾਨ ਜੀ, ਤੁਸੀਂ ਕਿਉਂ ਨਹੀਂ ਬਹਿੰਦੇ?
ਭਾਰੀ ਗਿਣਤੀ ਵਿੱਚ ਪ੍ਰਸ਼ਾਸਨ ਆਇਆ ਹੈ, ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ।
ਆਹ ਵੇਖ ਕਿੰਨੀਆਂ ਗੱਲਾਂ ਚ ਰੁੱਝੇ ਆ। ਆ ਬਾਪੂ ਗਿਆਨ ਸਿੰਘ ਜੀ ਇੱਥੇ ਪਾਲੋ ਇਹਨਾਂ ਦੇ ਲਾਗੇ ਪਾਲੋ।
ਵੱਡੀ ਗਿਣਤੀ ਵਿੱਚ ਪ੍ਰਸ਼ਾਸਨ, ਪ੍ਰਾਈਵੇਟ ਗੱਡੀਆਂ ਵੀ, ਬੱਸਾਂ ਵੀ ਫੜ ਕੇ ਲਿਆਂਦੀਆਂ ਹਨ ਡਿਟੇਨ ਕਰਨ ਵਾਸਤੇ ਕਿਸਾਨਾਂ ਮਜ਼ਦੂਰਾਂ ਨੂੰ।
ਇਹ ਮੈਂ ਇੱਕ ਗੱਲ ਕਰਦਾ ਵਾਂ, ਸਾਡੇ ਪਿੰਡ ਨਾ ਪੱਚੀ ਲੱਖ ਰੁਪਈਏ ਨਾਲ ਅਸੀਂ ਇੱਕ ਗੁਰਪੁਰਬ ਮਨਾਉਂਦੇ ਆ, ਛਿੰਝ ਮੇਲਾ।
ਪਰ ਕਿਸਾਨ ਮਜ਼ਦੂਰ ਡਟ ਕੇ ਖੜੇ ਨੇ। ਅੱਜ ਕਹਿੰਦੇ ਨੇ ਜਾਨ ਧਰਮ ਦੀ ਬਾਜੀ ਲਾਵਾਂਗੇ, ਚਾਹੇ ਮੌਤ ਆ ਜਾਵੇ, ਚਾਹੇ ਕੁਛ ਵੀ ਹੋ ਜਾਵੇ, ਅਸੀਂ ਬਿਨਾਂ ਪੈਸਿਆਂ ਤੋਂ ਆਪਣੀਆਂ ਜ਼ਮੀਨਾਂ ਅਕਵਾਇਰ ਨਹੀਂ ਕਰਨ ਦੇਵਾਂਗੇ।
ਕਿੰਨਾ ਖਰਚਾ ਕਰਦੇ ਆ? ਪੱਚੀ ਲੱਖ। ਤੇ ਢਾਈ ਸੌ ਬੰਦਾ ਨਹੀਂ ਬਹਿੰਦਾ ਦੀਵਾਨ ਦੇ ਵਿੱਚ। ਕਿੰਨਾ? ਰਾਤ ਦੇ ਗਿਆਰਾਂ ਵਜੇ, ਸੁਣ ਲਓ ਗੱਲ, ਤੇ ਉਹ ਜਿਹੜਾ ਰਾਗੀ ਢਾਡੀ ਉਹਨੂੰ ਪੈਸੇ ਦੇ ਜਾਣੇ ਆ ਤੇ ਉਹਨੇ ਮਾਰੀ ਜਾਣੀ ਆਪਣੀ ਢੱਡ ਖਿੱਚ ਖਿੱਚ ਕੇ ਬੰਦੇ ਦੀ ਸਿਫਤ ਕਰੀ ਜਾਣੀ ਆ, ਉਹਨੂੰ ਹੋਰ ਕੋਈ ਮਤਲਬ ਨਹੀਂ ਹੁੰਦਾ।
ਸਾਨੂੰ ਪੈਸੇ ਦੇ ਦੇਣ ਤੇ ਸਾਡੀਆਂ ਜ਼ਮੀਨਾਂ ਅਕਵਾਇਰ ਕਰ ਲੈਣ, ਅਸੀਂ ਖੁਸ਼ੀ ਖੁਸ਼ੀ ਜ਼ਮੀਨਾਂ ਇਹਨਾਂ ਨੂੰ ਹਾਈਵੇ ਵਾਸਤੇ, ਰੋਡ ਵਾਸਤੇ ਦੇ ਦੇਵਾਂਗੇ, ਲੇਕਿਨ ਜਿੰਨਾ ਤੱਕ ਸਾਡੇ ਪੈਸੇ ਨਹੀਂ ਪਾਉਂਦੇ, ਉਹਨਾਂ ਤੱਕ ਆਪਾਂ ਜ਼ਮੀਨਾਂ ਅਕਵਾਇਰ ਨਹੀਂ ਕਰਨ ਦੇਵਾਂਗੇ। ਤੁਹਾਡੇ ਨਾਲ ਲਗਾਤਾਰ ਬਣੇ ਰਵਾਂਗੇ, ਦੇਖਦੇ ਰਹੋ ਤੁਸੀਂ ਕਿਸਾਨ ਮਜਦੂਰ ਸੱਚ ਟੀਵੀ।
ਤੇ ਮੈਂ ਸਟੇਟ ਸੈਕਟਰੀ ਦੀ ਡਿਊਟੀ ਕਰਦਾ, ਫਿਰ ਮੇਰੀ।
ਕੰਟੀਨਿਊ ਕਰ ਰਹੇ ਹਾਂ, ਸਾਡਾ ਵੱਖਰਾ ਚੱਲ ਰਿਹਾ ਜੀ। ਸੋ ਆਹ ਜਿਹੜੇ ਆਹ ਜਿਹੜੇ ਚੀਮਾ ਪਿੰਡ ਤੇ ਇੱਕ ਹੋਰ ਤੁਸੀਂ ਕਿਹਾ ਸੀ, ਉਹ ਦੋ ਪਿੰਡਾਂ 'ਚ ਨਹੀਂ ਜਾਵਾਂਗੇ। ਆਹ ਜਿਹੜੇ ਦੋ ਪਿੰਡ ਹੈਗੇ ਆ, ਇਹਨਾਂ 'ਚ ਮੇਰਾ ਵੀ ਸਾਡਾ ਹੁਣ ਤੁਸੀਂ ਕਰਵਾ ਦਿਓ ਤੇ ਲਿਖ ਕੇ ਤੁਹਾਨੂੰ ਹੁਣੇ ਦੇ ਦਿੰਦੇ।
ਉਹ ਕਿਹੜੇ ਦੋ ਪਿੰਡ ਨੇ ਜੀ?
ਕਿਹੜਾ
ਅਗਲੇ ਨੰਗਲ ਚੌਰ ਤੇ ਭਰਤ ਭਰਤ ਨੰਗਲ ਚੌਰ।
ਚੀਮਾ ਚੀਮਾ ਤੇ ਭਰਤ ਨਹੀਂ ਜਾਣਗੇ ਜੀ, ਚੀਮਾ ਤੇ ਭਰਤ ਨਹੀਂ ਜਾਣਗੇ। ਖੁੱਡੀ ਨੰਗਲ ਚੌਰ, ਖੁੱਡੀ ਨੰਗਲ ਚੌਰ ਇਹ ਦੋ ਪਿੰਡਾਂ 'ਚ ਕਰਕੇ ਤੇ ਇੱਥੇ ਜਿਹੜਾ ਤਕਸੀਮ ਦਾ ਇਸ਼ੂ ਤੁਹਾਨੂੰ ਲਿਖ ਕੇ ਦੇ ਦਿੰਦੇ ਜੀ।
ਠੀਕ ਹੈ ਸਰ, ਮੈਂ ਆਪਣੇ ਫੋਨ ਤੇ ਤੁਹਾਨੂੰ ਲੈ ਰਿਹਾ ਸਰ। ਠੀਕ ਹੈ ਸਰ।
ਓਕੇ ਜੀ।
ਜੀ ਸਰ, ਮੈਂ ਡੀ ਸਾਹਿਬ ਨੂੰ ਕਰ ਰਿਹਾ।
Thank
ਇਹ ਤੂੰ ਪਹਿਲੇ ਕਿਰਪਾਨ ਨਾ ਲਿਆ ਕਰ, ਮੈਂ ਨਹੀਂ ਲਿਆਉਂਦੇ। ਨਹੀਂ, ਉਹ ਸੁਣੀ ਨਹੀਂ, ਮੇਰੇ ਕੋਲ ਬੜੇ ਵਧੀਆ।
ਮਾਂ ਦੇਣੀ ਨਾ ਸਾਰੇ।
ਨਾਲੇ ਕੱਕੜਾ ਲਿਆ ਲਿਆ ਲਾ ਕੇ ਤੂੰ ਵੀ ਨਾ ਪੈਰਾਂ ਚ ਲਿਆ ਨਾ। ਕੱਕੜ।
ਆਂਦਾ।